ਦੇਮੀ ਨੂੰ ਬਹੁਤ ਵੱਡਾ ਧੋਖਾ ਕੀਤਾ ਅੱਜ ਹਜ਼ਾਰਾਂ ਕਰੋੜ ਰੁਪਏ ਦਾ ਨਵਾਂ ਬੋਝ ਜਿਹੜੇ ਲੋਕ ਅੱਗੇ ਨੌਕਰੀ ਨੂੰ ਤਰਸ ਰਹੇ ਆ ਜਿਹੜੇ ਲਾਅ ਐਂਡ ਆਰਡਰ ਤੇ ਜੋ ਮਾੜੇ ਹਾਲਾਤ ਹੈ ਉਸ ਦੀ ਸੁਧਰਨ ਦੀ ਗੱਲ ਕਰਦੇ ਆ ਜਿਹੜੇ ਅੱਜ ਆਪ ਦੇ ਰੁਜ਼ਗਾਰ ਦਾ ਫਿਕਰ ਕਰ ਰਹੇ ਆ ਅੱਜ ਉਹਨਾਂ ਤੇ ਹਜ਼ਾਰਾਂ ਕਰੋੜ ਦਾ ਨਵਾਂ ਬੋਝ ਪਾਉਣ ਦਾ ਕੰਮ ਕੀਤਾ ਅੱਜ ਪੰਜਾਬ 'ਚ ਡੀਜ਼ਲ ਤੇ 92 ਪੈਸੇ ਵੈਟ ਵਧਾ ਕੇ ਡੀਜ਼ਲ ਪੰਜਾਬ ਦਾ ਸਭ ਤੋਂ ਮਹਿੰਗਾ ਕਰ ਦਿੱਤਾ। ਪੈਟਰੋਲ ਤੇ 65 ਪੈਸੇ ਦੇ ਨੇੜੇ ਤੇੜੇ ਵੈਟ ਵਧਾਇਆ ਜਿਹਦੇ ਨਾਲ ਪੈਟਰੋਲ ਦੀਆਂ ਕੀਮਤਾਂ ਵੀ ਦੇਸ਼ ਜਾ ਕੇ ਸਭ ਤੋਂ ਵੱਧ ਗਈਆਂ। ਕਿੱਥੇ ਸਰਕਾਰਾਂ ਨੇ ਡੀਜ਼ਲ ਪੈਟਰੋਲ ਘਟਾਉਣ ਦੀ ਗੱਲ ਕਰਦੀਆਂ ਅਸਾਂ ਨੇ ਆਮ ਆਦਮੀ ਦੀ ਪਾਰਟੀ ਤੇ ਅੱਜ ਸਭ ਤੋਂ ਮਹਿੰਗਾ ਕਰਤਾ ਉਹਦੇ ਨਾਲ ਜੋ ਬੋਝ ਪਹਿਣਾ ਲੋਕਾਂ ਤੇ ਯਾ ਜੋ ਡੀਜ਼ਲ ਟਰਾਂਸਪੋਰਟੇਸ਼ਨ ਲਈ ਵਰਤਿਆ ਜਾਂਦਾ ਉਹ ਵੱਡਾ ਕਾਰਨ ਬਣਨਾ ਹੈ ਮਹਿੰਗਾਈ ਦਾ ਕਿ ਕੱਲਾ ਡੀਜ਼ਲ ਵਧਣ ਨਾਲ ਨਹੀਂ ਉਹ ਟ੍ਰਾਂਸਪੋਰਟ ਜਿੰਨੇ ਟਰੱਕ ਨੇ ਡੀਜ਼ਲ ਤੇ ਚੱਲਦੇ ਨੇ ਰੇਲ ਗੱਡੀ ਆ ਤੇ ਜਿੰਨੀ ਟਰਾਂਸਪੋਰਟੇਸ਼ਨ ਮੋਡਲੀਆਂ ਸਹੂਲਤਾ ਜਿਹੜੀਆਂ ਮੋਡਲੀਆਂ ਲੋਡਵੰਦ ਵਸਤੂਆਂ ਨੇ ਹਰੇਕ ਦੇ ਰੇਟ ਵਧਨੇ ਕਿਉਂਕਿ ਜਦੋਂ ਕਿਸੇ ਨੂੰ ਡੀਜ਼ਲ ਦੇ ਰੇਟ ਵਧਦੇ ਨੇ ਪਏ ਤੇ ਉਹਨੇ ਪੈਸੇ ਥੋੜੀ ਜੇਬ ਚ ਪੱਟਣੇ ਜਿੱਥੇ 6-700 ਕਰੋੜ ਦਾ ਉਹ ਵਾਤਾ ਮਹंगाई ਚ ਵਾਤਾ ਉਥੇ ਜਿਹੜਾ ਬਿਜਲੀ ਦਾ ਰੇਟ ਸੀ ਜਿਹੜੀ ਕਹਿੰਦੇ ਸੀ ਅਸੀਂ 300 ਯੂਨਿਟ ਬਾਫ ਕਰਨਗੇ ਸਿੱਧਾ ਹੀ ਇਹਾ ਕੇ ਠੋਕਿਆ ਫਾਨਾ ਕਿ ਅੱਜ 5 ਰੁਪਏ ਤੋਂ 32 ਵਧਾ ਕੇ 8 ਰੁਪਏ ਕਰਤੀ ਆ ਜਿਹਦਾ ਸਿੱਧਾ ਹੀ ਬੋਝ ਕੋਈ 1800 ਤੋਂ 2000 ਕਰੋੜ ਦਾ ਲੋਕਾਂ ਤੇ ਪੈਣਾ ਇਹ ਤਾਂ ਹੈਗਾ ਜੀ ਸਿੱਧੇ ਜਿਹੜੇ ਅੱਜ ਦੋ ਫੈਸਲੇ తీ ਲੋਕਵੇਂ ਫੈਸਲੇ ਥੋੜੇ ਦਿਨ ਪਹਿਲਾਂ ਹੀ ਗੱਡੀ ਦਾ ਰੋਡ ਟੈਕਸ ਬਦ ਆਧੇ ਨਾਲ ਹੋਰ ਟੈਕਸ ਸੱਜੇ ਖੱਬੇ ਰੂਪ ਚ ਕਦੇ ਰੈਵਨਿਊ ਵਿਭਾਗ ਵਿੱਚ ਕਦੇ ਟਰਾਂਸਪੋਰਟ ਵਿਭਾਗ ਵਿੱਚ ਹਰ ਤਰੀਕੇ ਨਾਲ ਜਾਂ ਤੁਸੀਂ ਸੁਵਿਧਾ ਕੇਂਦਰ ਚਲੇ ਜਾਓ ਜਾਂ ਇਹਨਾਂ ਦੀ ਕੋਈ ਹੋਰ ਮੁੰਡਲੀਆਂ ਸੇਵਾਵਾਂ ਲੈਣ ਚਲੇ ਜਾਓ ਹੌਲੀ ਹੌਲੀ ਹਰ ਚੀਜ਼ ਨੂੰ ਮਹਿੰਗਾ ਕੀਤਾ ਜਾ ਰਿਹਾ ਲੋਕਾਂ ਨੂੰ ਸੂਚਨਕ ਕੋਈ ਨਹੀਂ ਦਿੱਤੀ ਜਾ ਰਹੀਆਂ ਇਸ ਲਈ ਇਹ ਜਿਹੜਾ ਲੋਕ ਮਾਰੂ ਫੈਸਲਾ ਭਾਈ ਲੋਕਾਂ ਨੂੰ ਜੇ ਸੁਰਤਾ ਨਹੀਂ ਦੇਣੀ ਆ ਆਪ ਦੀ ਮਾੜੀ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਨੂੰ ਤੁਸੀਂ ਕਰਜਾਈ ਬਣਾਤਾ ਆ ਆਪ ਦੇ ਫਜ਼ੂਲ ਖਰਚ ਕਰਨੇ ਆ ਤੁਸੀਂ ਆਪ ਦੇ ਮਸ਼ਹੂਰੀ ਕਰਨੀ ਆ ਉਹਦੇ ਕਰਕੇ ਉਹਦੇ ਕਰਕੇ ਲੋਕਾਂ ਤੇ ਬੋਝ ਨਾ ਪਾਓ ਆਪ ਦੀ ਫਜ਼ੂਲ ਖਰਚੀ ਦਾ ਲੋਕਾਂ ਦੀ ਜੇਬ 'ਚ ਜਾ ਕੇ ਉਹਨਾਂ ਦੀ ਡਾਕੇ ਨਾ ਮਾਰੋ ਇਸ ਲਈ ਅੱਜ ਦੇ ਫੈਸਲੇ ਨੂੰ ਗਲਤ ਘਰਾਉਂਦਾ ਹੋਇਆ ਇਸ ਝੂਠੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹੂੰਗਾ ਭਾਈ ਅਸਲ ਆਮ ਆਦਮੀ ਦਾ ਫਿਕਰ ਕਰੋ ਇਹ ਧੋਖੇਬਾਜ਼ੀ ਦੀ ਸਿਆਸਤ ਨੂੰ ਬੰਦ ਕਰੋ